ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ, ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਸਾਰੇ ਜਣੇ ਜਿੰਨੇ ਵੀ ਇਸ ਸਮੇਂ ਇਸ ਵੀਡੀਓ ਨੂੰ ਦੇਖ ਰਹੇ ਨੇ। ਪਹੁੰਚਿਆ ਜੀ ਫਿਰ ਪੋਲਟਰੀ ਫਾਰਮ ਤੇ। ਪਿੱਛੇ ਪਾਣੀ ਹੈ ਜਿਹੜਾ ਆਪਾਂ ਨੇ ਚੜ੍ਹਾਤਾ ਹੋਇਆ ਹੈਗਾ ਇਹ, ਕਿਉਂਕਿ ਕਹਿੰਦੇ ਆ ਵੀ ਲੈਂਟਰ 'ਤੇ ਪਾਣੀ ਥੋੜ੍ਹੇ ਦਿਨ ਖੜ੍ਹਾ ਰੱਖਣਾ ਪੈਂਦਾ ਹੈ। ਉਹ ਜ਼ਿਆਦਾਤਰ ਗਰਮੀਆਂ ਵਿੱਚ ਹੁੰਦਾ, ਸਰਦੀਆਂ ਦੇ ਵਿੱਚ ਸ਼ਾਇਦ ਘੱਟ ਚੱਲ ਵੀ ਸਕਦਾ ਕੰਮ ਵੈਸੇ ਉੱਦਾਂ। ਅਤੇ ਮਿਸਤਰੀ ਹੁਣ ਦੋ ਤਿੰਨ ਦਿਨ ਤੇ ਛੁੱਟੀ 'ਤੇ ਆ, ਕੰਮ ਹਰ ਵੈਸੇ ਹੈ ਵੀ ਨਹੀਂ ਸੀਗਾ ਉਰੇ, ਜਿਹਦੇ ਕਰਕੇ ਫਿਰ ਹੁਣ ਉਹ ਛੁੱਟੀ ਪਰ ਚਲੇ ਗਿਆ। ਕਹਿੰਦਾ ਵੀ ਜਿੱਦਣ ਕੰਮ ਹੋਇਆ ਮੈਨੂੰ ਦੱਸ ਦੀਂ ਜ਼ਰੂਰ। ਅਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਬਈ ਇੱਧਰ ਦਾ ਆਹ ਟੈਂਕ ਦੇ ਵਿੱਚ ਵੀ ਕੰਮ ਰਹਿੰਦਾ ਹਲ, ਇਹਦੇ ਵਿੱਚ ਪੋਰਸ਼ਨ ਬਣਨੇ ਆ। ਅਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਮੇਰੇ ਕੋਲ ਇੱਟ ਹੈ ਜਿਹੜੀ, ਇੱਕ ਤਾਂ ਆਹ ਬਚ ਗਈ, ਇੱਕ ਮੇਰੇ ਕੋਲ ਉਹ ਬਚ ਗਿਆ ਹਜ਼ਾਰ ਇੱਟ ਦਾ ਹੀ ਚੱਠਾ, ਮਤਲਬ ਸਤਾਰਾਂ ਅਠਾਰਾਂ ਸੌ ਇੱਟ ਬਚੀ ਹੋਈ ਹੈ। ਦੇਖਦੇ ਹਾਂ ਇਹਦੇ ਕੋਲ ਹੁਣ ਕੀ ਕਰਨਾ, ਅੱਗੇ ਦਾ ਜੋ ਵੀ ਪ੍ਰੋਸੀਜਰ ਹੋਊਗਾ। ਅਤੇ ਇਹਦੇ ਪਰ ਤਾਂ ਪਾਣੀ ਪੂਣੀ ਛਿੜਕਣਾ ਪੈਣਾ ਬਸ। ਸਲੇਪ ਇਹ ਵੀ ਪੱਕ ਗਈ ਵੈਸੇ ਜੇ ਦੇਖਿਆ ਜਾਵੇ, ਅਤੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਹਦੇ 'ਤੇ ਗਿਰਨਾ ਚਾਹੀਦਾ ਪਾਣੀ। ਅਤੇ ਉਸ ਤੋਂ ਬਾਅਦ ਦੇ ਵਿੱਚ ਜੀ ਸਾਡੇ ਕੋਲ ਰੇਤਾ ਵੀ ਬਚਿਆ ਪਿਆ, ਆਪਣੀ ਬਜਰੀ ਵੀ ਬਚੀ ਪਈ ਹੈ। ਜਿਹੜੇ ਹੁਣ ਛੋਟੇ ਮੋਟੇ ਜਿਹੇ ਦੋ ਚਾਰ ਕੰਮ ਰਹਿੰਦੇ ਆ ਉਹ ਕਰਨੇ ਆ। ਇੱਕ ਤਾਂ ਆਹ ਸਰੀਆ ਮੋੜਨੇ ਵਾਲਾ, ਇੱਕ ਆਹ ਫੱਟੀਆਂ ਮੋੜਨੇ ਵਾਲੀਆਂ। ਇਹ ਮੈਂ ਸੋਚਦਾ ਸੀ ਵੀ ਹੁਣ ਮੈਂ ਸਕੂਟਰੀ 'ਤੇ ਕੁਛ ਨਾ ਕੁਛ ਲੱਦ ਕੇ ਲੈ ਜਾਵਾਂ, ਜੇ ਕੱਲ ਘੱਟੋ ਘੱਟ ਫੱਟੀਆਂ ਹੀ ਲੈ ਜਾਵਾਂ ਤਾਂ ਸ਼ਾਇਦ ਗੱਲ ਬਣ ਸਕਦੀ ਹੈ। ਵੀ ਚਲੋ ਚੀਜ਼ ਆ, ਟਾਈਮ ਗੱਲ ਸਮੇਂ 'ਚ ਪਈ ਦਾ ਔਰ ਕਿਰਾਇਆ ਹੀ ਪੈ ਰਿਹਾ। ਅਤੇ ਬਾਕੀ ਹੈ ਲਓ ਜੀ ਬੂਟੇ ਆ ਜੀ ਲੈ ਕੇ ਆਉਂਦੇ ਜੀ ਆਪਾਂ ਨੇ ਰਾਜੀ ਕੋਲ ਤੇ ਭੋਵਾਲ ਕੋਲ ਤੇ, ਜਿਹੜੇ ਵਿੱਚ ਵਿੱਚ ਮਰ ਗਏ ਸੀਗੇ, ਟੁੱਟ ਭੁੱਜ ਗਏ ਸੀਗੇ, ਵੀ ਉਹ ਲਾ ਦੀ ਉਹਨੇ ਵਿਚਾਰੇ ਨੇ ਪਾ ਤੇ ਹਿਸਾਬ ਕਿਤਾਬ ਤੇ ਬੱਧੇ। ਕਹਿੰਦਾ ਵੀ ਜਿਹੜੇ ਜਿਹੜੇ ਤੁਹਾਨੂੰ ਪਸੰਦ ਆ ਉਹ ਲਾ ਲਿਓ। ਦਸ ਨੰਬਰ ਇਹ, ਗਿਆਰਾਂ ਨੰਬਰ ਉਹਦੇ ਕੋਲ ਹੈਗੇ ਤੇ ਹਲ ਹੋਰ, ਪਰ ਉਹ ਵੀ ਕਹਿੰਦਾ ਇੱਕ ਦੋ ਦਿਨ ਦੀ ਉਹ ਖੇਡ ਆ। ਆਉਂਦੀ ਵਾਰ ਮੈਂ ਤਾਂ ਸੋਚਦਾ ਵੀ ਚੋਈ ਦੇ ਵਿੱਚ ਵੀ ਲਾ ਦਈਏ ਪਰੇ ਹਨਾ, ਹੋਰ ਕਿਆ, ਫਿਰ ਫਸਲ ਤਾਂ ਲੋਟ ਆਉਂਦੀ ਨਹੀਂ ਹੈਗੀ। ਵੱਢਣੇ ਵਾਲਾ ਲੈ ਆਉਣਾ ਤਾਂ ਕੁਛ।
ਬਸ ਖਿਆਲ ਹੀ ਨਹੀਂ ਕਰਿਆ।
ਫਿਰ ਮੈਂ ਹੁਣ ਉਹ ਕਰਾਂ, ਮੈਂ ਫਾਲੇ ਪਾ ਲਿਆ ਮੈਂ ਉਹ ਖੇਤ ਬਾਹ ਇਹਨਾਂ ਦਾ ਮੈਂ ਉੱਪਰ ਵਾਲਾ ਹਨਾ।
ਬਾਅਦ
ਹਾਂ ਮੈਂ ਫਾਲੇ ਪਾ ਕੇ ਲੈ ਕੇ ਆਉਂ ਫਿਰ।
ਆ ਜਾਂਦਾ ਰਾਜੂ ਲੋ ਝੁੰਡੇ ਜੇ ਚੱਲ ਕਰ ਲੈ ਇੱਕ ਕਰਨਾ ਫਾਲੀ ਪਾ ਦੇ।
ਠੀਕ ਹੈ।
ਮਾਸੀ ਤੂੰ ਪੜ ਫੜ ਤੇਰਾ ਨਹੁੰ ਮੇਰਾ ਤੇ ਨਹੁੰ ਦੁਖਦਾ।
ਲਓ ਜੀ ਖੇਤ ਆਪਾਂ ਨੇ ਬਾਤਾ ਜੀ, ਅਤੇ ਵੀਡੀਓ ਬਣਾਉਣ ਵਾਲਾ ਫਿਰ ਤੁਹਾਨੂੰ ਪਤਾ ਜੇ ਕੰਮ ਕਰਦਾ ਹੁੰਦਾ ਨਾ ਮੈਂ, ਕੋਈ ਵੀਡੀਓ ਬਣਾਉਣ ਵਾਲਾ ਮਿਲਦਾ ਨਹੀਂ ਹੈਗਾ। ਫਿਰ ਐਂ ਹੁੰਦਾ ਤੁਹਾਨੂੰ ਪਤਾ ਹੀ ਹੈ, ਹੁਣ ਦੇਖਣ ਵਾਲਾ ਨੂੰ ਫਿਰ ਐਂ ਲੱਗੀ ਜਾਂਦਾ ਬਈ ਬਸ ਇਹ ਕਿਹੜਾ ਕੰਮ ਕਰਦੇ ਆ, ਨਿਕਲ ਤਾਂ ਜਾਣੀ ਚਾਹੀਦੀ ਹੈ ਬਾਈ ਦੀ ਸਕੂਟਰੀ ਕਿਧਰੇ ਨਾ ਕਿਧਰੇ ਪਾਸੇ ਨੂੰ ਨਿਕਲ ਜੂਗਾ ਜੀ। ਦੇਖ ਲਓ, ਕੱਢ ਲਓ ਕੱਢ ਲਓ ਕੱਢ ਲਓ ਕੱਢ ਲਓ। ਤਿੰਨ ਸਾਲ ਹੋ ਗਏ ਜੀ ਇਹਨੂੰ ਖੇਤ ਨੂੰ ਬਾਏ ਨੂੰ। ਤਿੰਨ ਸਾਲ ਪਹਿਲਾਂ ਗੰਨਾ ਬੀਜਿਆ ਤਾ, ਦੋ ਸਾਲ ਤਿੰਨ ਸਾਲ ਦਾ ਗੰਨਾ ਮੋਢਾ ਵੱਢਿਆ ਜੀ ਹੁਣ। ਤੇ ਜੜ੍ਹਾਂ ਬਹੁਤ ਵਿੱਚ ਹੋ ਗਈਆਂ ਸੀਗੀਆਂ ਆਪਣੀਆਂ, ਆਹ ਤੂੰ ਤਾਂ ਤਾਂ ਜੇ ਖਾਸੇ ਹੋ ਗਏ ਸੀਗੇ। ਲੋ ਜੀ, ਖੇਤ ਦੀ ਕਰਤੀ ਆਪਾਂ ਨੇ ਤਸੱਲੀ, ਡੂੰਘਾ ਰੱਖ ਕੇ ਬਾਇਆ ਆਪਣੇ ਬਲ ਤੇ। ਜਾਣੀ ਹੁਣ ਇੱਥੇ ਤੇ ਮਿੱਟੀ ਚੱਕੀ ਹੋਈ ਆ, ਕਈ ਵਾਰ ਚੱਕ ਚੁੱਕ ਕੇ ਇੱਕ ਦੋ ਟਰਾਲੀਆਂ ਉੱਧਰ ਘਟੀਆਂ ਸੀਗੀਆਂ, ਆਪਣਾ ਪੋਲਟਰੀ ਫਾਰਮ 'ਚ ਪਾਈਆਂ ਸੀਗੀਆਂ ਇੱਥੇ ਤੋਂ ਚੱਕ ਕੇ, ਤੇ ਜਿਹਦੇ ਕਰਕੇ ਇਹ ਉੱਚਾ ਨੀਵਾਂ ਜਿਹਾ। ਹੁਣ ਦੇਖਦਾ ਕੁਛ ਹੋਰ ਸਾਧਨ ਵਾਧਨ ਜਿਹਾ ਬਣਾਉਣਾ ਕੋਈ, ਬਣਾ ਕੇ ਇਹਨੂੰ ਪੱਧਰਾ ਜਿਹਾ ਕਰਨੀ ਹੈ, ਕਿਉਂਕਿ ਉਹ ਉਹ ਤਾਂ ਚੱਲਣਾ ਨਹੀਂ ਹੈਗਾ ਉਰੇ। ਕਿਆ ਕਹਿੰਦੇ ਆਪਣਾ ਜਿਹੜਾ ਲੇਜ਼ਰ ਕਰਾਏ ਆ ਫਸੀ ਜਾਣਾ ਵਿੱਚ ਸਮਾਨ ਜਾਂ ਫਿਰ ਕਾਫੀ। ਹੁਣ ਸੁਹਾਗਾ ਸੂਗਾ ਦੇਖਦੇ ਹਾਂ, ਪਰ ਇੱਕ ਗੱਲ ਹੈਗੀ ਹੈ, ਚੋਏ ਟੱਪੇ ਜੇ ਇੰਨੇ ਤੇ ਢੂਹੀ ਦੁਖਣ ਲਾਤੀ ਟਰੈਕਟਰ ਨੇ। ਚਲੋ ਜੀ, ਹੁਣ ਥੋੜ੍ਹਾ ਜਿਹਾ ਕੁ ਪੋਲਟਰੀ ਫਾਰਮ ਵਾਲੀ ਸਾਈਡ ਕੰਮ ਰੁਕ ਗਿਆ, ਹੁਣ ਫੇਰ ਦੁਬਾਰੇ ਫੇਰ ਛੇੜਾਂਗੇ ਇਹਨੂੰ। ਚੱਲਦੇ ਹਾਂ ਜੀ ਹੁਣ ਘਰ ਨੂੰ। ਬਲੌਗ ਆ ਜਿਹੜਾ ਕਈ ਦਿਨਾਂ 'ਚ ਤਿਆਰ ਹੋ ਰਿਹਾ, ਇੱਕ ਦਿਨ ਬਾਹ ਆ, ਇੱਕ ਦਿਨ ਹੁਣ ਇਹ ਕਰਕੇ ਸਾਰਾ ਕੁਝ ਸਿਸਟਮ। ਹੁਣ ਚੱਲਿਆ ਜੀ ਲੈ ਕੇ ਇਹਨੂੰ ਖੇਤਾਂ ਦੇ ਵਿੱਚ, ਸੁਹਾਗਾ ਮਾਰੂੰਗਾ ਉੱਥੇ, ਪਹਿਲਾਂ ਟੋਆ ਜਿਹਾ ਭਰੂੰਗਾ, ਉੱਥੇ ਬਾਅਦ ਫਿਰ ਇਹਦੇ ਗੱਲ ਬਾਹ ਵਹਾਈ ਦੇਣੀ ਆਪਾਂ ਨੇ, ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਮੱਕੀ ਲਿਆ ਕੇ ਮੈਂ ਫਾਦਰ ਸਾਹਿਬ ਨੂੰ ਉੱਥੇ ਦੇ ਆਇਆ, ਫਿਰ ਉਸ ਤੋਂ ਬਾਅਦ ਮੱਕੀ ਕੇਰੂੰਗਾ ਜੀ ਵਿੱਚ। ਚਲੋ ਚੱਲ ਕੇ ਫਿਰ ਤੁਹਾਨੂੰ ਹੁਣ ਉੱਥੇ ਉਹ ਮਿਲਦੇ ਹਾਂ ਆਪਾਂ। ਫਿਲਹਾਲ ਅਸੀਂ ਆਹ ਰੱਖ ਲੈ ਚੱਲੀਏ ਹੁਣ।
ਉਹ ਤੂੰ ਕਿਆ ਕਰਦਾ ਫਿਰਦਾ ਓਏ? ਤੂੰ ਕਿਆ ਕਰਦਾ ਫਿਰਦਾ ਉਰੇ? ਉਹ ਉਹਨਾਂ ਨੂੰ ਤੂੰ ਕੱਪੜੇ ਵੇੜਦਾ ਫਿਰਦਾ ਆਪਣੇ। ਤੇਰੀ ਕਟਾਈ ਹੋ ਜਾਣੀ, ਤੇਰੀ ਕਟਾਈ ਤੈਨੂੰ ਦੱਸਤਾ ਮੈਂ। ਹਾਂ, ਇੱਧਰ ਆ ਜਾ, ਇੱਧਰ। ਉੱਧਰ ਨਹੀਂ ਜਾਣਾ ਹੈਗਾ, ਇੱਧਰ ਆ ਜਾ। ਉਹ ਮਿੱਟੀ ਦੇ ਢੇਰ ਪਰ ਨਹੀਂ ਜਾਣਾ, ਉੱਧਰ ਨੂੰ ਤੁਰੀ ਵੀ ਆ ਜੀ ਹੁਣ। ਅੰਦਰ ਅੰਦਰ ਖੇਲ ਲੈ, ਚੱਲ ਚੱਲ ਆ ਪੌੜੀਆਂ ਚੜ੍ਹ ਕੇ ਅੰਦਰ ਚੱਲ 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 ਚੜ੍ਹ ਜਾ। ਚਲੋ ਵੀ ਚਲੋ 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 ਵੀ ਚਲੋ। ਹਾਂ, ਕਿਆ ਚੀਜ਼ ਆ? ਚਲੋ ਵੀ ਚਲੋ। ਹਾਂ, ਕੱਪੜੇ ਲਵੇਟ ਲਈ ਇੱਥੇ ਸਾਰੀ ਹੁਣ।
ਮੈਂ ਬੰਦ ਕਰਤਾ ਜਦ ਤੂੰ ਉੱਠ ਕੇ ਗਿਆ।
ਓ
ਮੈਂ ਤਾਂ ਬੰਦ ਕਰਤਾ, ਤੂੰ ਬੰਦ ਵੀ ਨਹੀਂ ਕਰਦਾ ਉਹਨੂੰ।
ਓ ਕੱਪੜੇ ਸਾਰੇ ਵੇਟ ਲਈ ਇੱਥੇ ਹੁਣ।
ਬੰਦ ਹੀ ਕਰਦਾ।
ਦੇਖ ਲੈ ਹੈ ਟਿੱਡੀ, ਇਹ ਟਿੱਡੀ ਤੇਰੇ ਕੱਪੜੇ ਖਰਾਬ ਕਰਕੇ ਨਾ ਤੇ ਕਟਾਈ ਖਾਣੀ ਹੁਣ ਬਸ, ਹੋਰ ਕੁਛ ਨਹੀਂ ਚੱਕਰ ਹੈਗਾ। ਕਿੱਥੇ ਜਾਣਾ? ਪਾਪਾ ਕੋਲ ਨਹੀਂ ਜਾਣਾ ਹੈਗਾ, ਟਰੈਕਟਰ ਚੱਲਦਾ ਉੱਥੇ ਰਹਿਣ ਦੇ। ਇੱਧਰ ਆ। ਮੈਂ ਤੇ ਮੈਂ ਨਹੀਂ ਗਿਆ ਉੱਥੇ ਤਾਂ। ਹਾਂ, ਇੱਥੇ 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 ਬਹਿ ਕੇ ਦੇਖ ਲੈ, ਠੀਕ ਆ।
ਪਤਾ ਨਹੀਂ ਕਿਆ ਕਰੀ ਜਾਂਦੀ ਆ ਇਹ, ਕਿਆ ਕਰਦੀ ਆ? ਮਾਊ ਆ ਇਹਦੇ ਚ, ਉਰੇ ਮਾਊ ਆ। ਆ ਗਿਆ, ਉਹ ਦੇਖ, ਉਹ ਦੇਖ ਆ ਗਿਆ। ਇੱਧਰ ਆ, ਛੇਤੀ ਕਰ, ਛੇਤੀ ਕਰ, ਇੱਧਰ ਆ ਜਾ, ਇੱਧਰ ਆ ਜਾ। ਕੰਡੇ ਆ ਉਰੇ, ਸੁਣਿਆ ਨਹੀਂ ਤੈਨੂੰ? ਆ ਇੱਧਰ ਰੀਤ, ਚਲ ਆ ਇੱਧਰ, ਇੱਧਰ ਆ ਜਾ। ਪਾਪਾ ਨੂੰ ਕਿਆ ਪੁੱਛਿਆ ਤਾਂ? ਔਰ ਇੱਥੇ ਪਰ ਖੇਲ ਆਇਆ, ਪਰ ਨਾ ਖੇਲ, ਇਹ ਬਹੁਤ ਪੁਰਾਣਾ ਪਿਆ ਪੁੱਤ, ਇਹਦੇ ਚ ਕੁਝ ਵੀ ਹੋ ਸਕਦਾ। ਆ ਜਾ ਇੱਧਰ, ਆ ਜਾ, ਛੇਤੀ ਕਰ, ਇੱਧਰ ਆ ਜਾ। ਚੱਲ ਆ ਜਾ ਇੱਧਰ। ਚੱਲ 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 ਚੱਲ, ਟੱਪ ਜਾ, ਟੱਪ ਜਾ, ਟੱਪ ਜਾ, ਛੇਤੀ ਕਰ।
ਲੈ ਕੇ ਆ ਗਈ ਹੈ, ਲੈ ਕੇ ਆ ਗਈ ਹੈ।
ਤੈਂ ਹੁਣ ਕੀ ਕਰਨਾ ਹੈ? ਹਾਂ, ਇੱਥੇ ਕੀ ਕਰਨਾ ਤੂੰ? ਹੁਣ ਲਿਬੜਨਾ ਤਾਂ ਬਸ, ਹੋਰ ਕੁਛ ਨਹੀਂ ਕਰਨਾ, ਸਿਰ ਭਰਨਾ ਆਪਣਾ। ਦੇਖ, ਹਾਏ ਹਾਏ, ਹੁਣ ਦੇਖਿਆ, ਹੁਣ ਤੇਰੀ ਮਾਤਾ ਨੇ ਤੇਰੀ ਕਰਨੀ ਕਟਾਈ। ਹੋ ਸਿਰ ਪਰ
ਨਹੀਂ, ਆਵਾਂ ਕਰਦੀ ਹਾਂ ਮੈਂ।
ਚੱਲ ਆ ਜਾ, ਆ ਜਾ, ਹੁਣ ਨਹੀਂ ਕਰਨਾ ਬਸ, ਚੱਲ ਉਧਰ ਤੇ ਸਿਰ। ਸ਼ੁਕਰ ਆ, ਹਟ ਗਈ ਆਪੇ।
ਲਓ ਜੀ, ਲੱਗੇ ਆ ਜੀ ਹੁਣ ਕੇਰਨ। ਮੱਕੀ ਲਿਆਂਦੀ ਸੀਗੀ ਜਿਹੜੀ, ਤੇ ਸਿਆੜ ਕੱਢਤੇ ਇੱਧਰ ਦੋ ਚਾਰ ਸੌ ਐਡ ਜੇ ਤਾਂ ਐ ਤਾਂ ਕੇਰ ਵੀ ਦਿੱਤੇ ਇਹਨਾਂ ਨੇ। ਉਹ ਇਹ ਚੁਗੂਗੇ ਤਾਂ ਨਹੀਂ, ਬੰਗਲੇ ਤਾਂ ਨਹੀਂ ਚੁ ਖਾਣ ਵਾਲੇ ਆ ਨਾ, ਇਹ ਤਾਂ ਸੁੰਡੀਆਂ ਵਾਲੇ ਹੀ ਆ ਨਾ।
ਬੰਗਲੇ ਤਾਂ ਸੁੰਡੀਆਂ ਖਾਣੀਆਂ।
ਨਹੀਂ, ਬੀਜ ਮੁੜ ਜਾ, ਕਿੰਨਾ ਕੁ ਮੋਟਾ ਹੈ? ਠੀਕ ਹੈ,
ਠੀਕ ਹੈ। ਐਤਕੀ ਬੀਜ ਦੀ ਵੀ ਬਹੁਤ ਸ਼ਾਰਟੇਜ ਆ ਮੱਕੀ ਦੇ ਦੀ।
ਹੂੰ ਉਹ ਪੁੱਛਿਆ ਤਾਂ ਮੈਂ, ਮਾਂਹ ਮਿਲੇ ਨਹੀਂ ਹੈਗੇ ਜੀ।
ਹਾਂ,
ਮਾਂਹ ਨੂੰ ਹਲ ਕਹਿੰਦਾ ਜੀ ਰੋਕਣਾ ਪੈਣਾ ਦੋ ਚਾਰ ਦਿਨ ਫਿਰ ਜਦ ਤੱਕ। ਪਤਾ ਨਹੀਂ ਉਹਨੇ ਵੇਚਣ ਦੇ ਮਾਰੇ ਨਹੀਂ ਕਹਿ ਦਿੱਤਾ, ਹੋਣੇ ਨਹੀਂ ਉਹਦੇ ਕੋਲ। ਮੈਨੂੰ ਕਹਿੰਦਾ ਹੋਰ ਪਾਸੇ ਵੀ ਨਹੀਂ ਆਏ ਹਲ, ਕਹਿੰਦਾ ਯੂਨੀਵਰਸਿਟੀ ਤੋਂ ਵੀ ਪਤਾ ਕਰਿਆ ਤਾਂ। ਹਾਂਜੀ,
ਪਰਲੇ ਪਾਸੇ ਸੌਕਾ ਮਾਰ ਦੂੰਗਾ ਨਾਲ।
ਅੱਛਾ, ਜਣੀ ਅੱਧੇ ਚ ਬੀਜਣੀ ਹੁਣ ਇਹ ਆ ਕੁੜੀਆਂ ਹੱਥ ਨਾਲ ਇਹ
ਹਾਂ ਬਾ ਖਾਲ ਪਾਉਣੀ ਤੇ ਅੱਧੇ ਵਿੱਚ ਗਏ ਆ।
ਹਾਂਜੀ।
ਪੁੱਤ। ਹੂੰ।
ਆਦੇ ਥੋੜੀ ਜ਼ਿਆਦਾ ਹੋ ਜਾਣੀ ਖਾਲ ਤੇ ਇੱਧਰ ਜਿੱਥੇ ਖਾਲ ਪਾਉਣੀ ਹੈ।
ਅੱਛਾ, ਜਿਸ ਨੂੰ ਖਾਲ ਪਾਉਣੀ, ਖਾਲ ਖਾਲ ਤੱਕ ਨਾ।
ਹਾਂ, ਤੇ ਇੱਧਰ ਇੱਧਰ ਬੀਜਣੀ ਹੈ।
ਹੂੰ।
ਠੀਕ ਹੈ, ਠੀਕ ਹੈ। ਸਾਰੇ ਵਾਸਤੇ ਬੀਜ ਘੱਟ ਹੈ ਨਾ?
ਹੈਂ?
ਸਾਰੇ ਵਾਸਤੇ ਬੀਜ ਹੈ ਤਾਂ ਇਹ
ਸਾਰੇ ਵਾਸਤੇ ਤਾਂ ਹੈਗਾ, ਫਿਰ ਮਾਂ ਮਾਂ ਹੋ ਜਾਊਗਾ, ਕਾਹਨੂੰ ਇੰਨੀ ਮੱਕੀ ਜ਼ਿਆਦਾ ਬੀਜਣੀ ਹੈ।
ਮੱਕੀ ਡੰਗਰ ਦਾ ਬਹੁਤ ਆ, ਛੱਟਾ ਹੀ ਵੱਧ ਦਿੰਦੇ ਹੁਣ ਅਸੀਂ ਮਿਰਚ ਦੀ ਉਹ।
ਫਿਰ ਬਚਾਉਂਗੇ ਇਹ ਕਿ ਵੱਧ ਬੀਜ ਦੇਣੀ ਹੋਈ ਹੋ? ਅੱਛਾ।
ਬਚ ਜਾਣੀ ਫੇਰ ਵੀ ਜ਼ਿਆਦੇ ਆ ਬਹੁਤ।
ਹੂੰ। ਹਾਂ, ਤੂੰ ਕਿਆ ਕਰਦੀ ਐ ਓ ਸ਼ਬੂ?
ਕਿਵੇਂ ਖਰਾਬ ਹੀ ਕਰਦੀ ਡੰਗਰ ਉਹਨੂੰ, ਪੈਸੇ ਨਾ ਦਵੇ ਕੋਈ, ਲੈਣ ਨਾ ਦੇਣ।
ਕਾਹਨੂੰ ਇਹ ਮੱਕੀ ਨੂੰ ਵੀ
ਹਾਂ,
ਨਾ ਨਾ ਵੇਚਣੀ ਵੀ ਜੇ ਕੱਲ੍ਹ ਨੂੰ ਕੋਈ ਵੇਚਦੇ ਵੀ ਪੈਸੇ ਨਹੀਂ ਦਿੰਦਾ ਅਗਲਾ ਫਿਰ।
ਦੋ ਮੈਸਾਂ ਪਾ ਲੈਂਦੇ ਆ, ਇਹਨੂੰ ਰੱਖ ਲੈਂਦੇ ਆ ਪੱਕਾ ਹੀ ਨੌਕਰੀ ਪਰ। ਹੋਰ ਹਾਂ, ਲੈ ਲਵਾਂ ਦੋ ਭੈਂਸ, ਕਰੇਗਾ ਮੇਰੇ ਪਾਸ ਨੌਕਰੀ?
पाँच लेगा।
ਹਾਂ, ਭੈਂ ਇਹ ਲੈ ਪੈ ਗਿਆ ਪੰਗਾ।
हाँ,
ਪੁੱਛਿਓ ਮਾੜਾ ਜਿਹਾ, ਭੈਂਸ ਲੈ ਕੇ ਪੁੱਛ ਲੈ ਇਹਨੂੰ।
ले लो जी।
दो भैंस ले लूं? दो और फिर उसको दूना होता है, जब दूध निकालना वो आता है, फिर सीखना तो पड़ेगा ना।
नहीं।
फिर आज आज तेरे को यही क्लास लगाई जाएगी फिर।
ਹਾਂ
सीख सिखाएगा तो सीख लेगा जी।
अच्छा, फिर तो ठीक है, फिर तेरे को नौकरी पे रख लेते हैं पक्का।
ਹਾਂ ਹਾਂ।
पाँच हजार महीने का चलेगा, ठीक है? एकड़ा भोला बंदा कहना ਚੱਲੂਗਾ ਦੱਸ। पाँच हजार दिन का नहीं बोल रहा मैं, महीने का बोल रहा। कमती पड़ जाएगा है।
ਥੋੜਾ ਬਹੁਤ ਕਹਿੰਦੇ, ਥੋੜਾ ਰੋਟੀ ਵੀ ਖਾਣੀ, ਚਾਹ ਵੀ ਪੀਣਾ।
ਭੋਲਾ ਬੰਦਾ ਹੈ। ਹਾਂ ਜੱਬੂ,
ਇਹਦਾ ਕੱਪੜੇ ਲਪੇਟ ਕੇ ਜਾਓ ਆਪਣੇ ਸਾਰੇ।
ਚੱਲ ਕੋਈ ਨਹੀਂ, ਮਿੱਟੀ 'ਚ ਖੇਲ ਕੇ ਨਿਆਣਾ ਬੜਾ ਹੀ ਹੁੰਦਾ। ਓ ਸ਼ਿਬੂ, ਸ਼ਿਬੂ ਓਏ,
ਕਹਿੰਦੇ ਲਿਬੜਦੇ ਹੁੰਦੇ ਨਿਆਣੇ। ਉਹ ਕੱਟ
ਦੇਖੀ ਸੂ ਸੂ ਨਾ ਕਰਨ ਲਾ ਦੀ। ਛੋਟਾ ਜਿਹਾ ਹੁੰਦਾ ਕਰ ਦਿੰਦਾ ਤਾਂ ਕਰਨ ਨੇ ਕਹਿੰਦਾ ਸੂ ਸੂ ਹੁੰਦੀ ਆ ਜੇ ਤੁਹਾਨੂੰ ਦਿਖਾਵਾਂ।
ਹਾਂ ਹਾਂ।
ਕਰਨ ਨੇ ਕੱਢਦੀ ਟਾਇਰ ਦੀ ਹਵਾ ਸਾਰੀ ਸੂ ਸੂ ਦੇ ਚੱਕਰ 'ਚ।
ਲੈ ਗਾਸ ਮਾਰਾਂਗੇ।
ਅਰੇ ਪਤਾ ਟੁੱਟੀ ਗਾਸ ਹੋਈ ਵੀ ਆ ਉਹ ਢੱਕਣ ਦੇ, ਤਾਂ ਕਰਕੇ ਨਹੀਂ ਪਤਾ ਲੱਗਦਾ।
ਉਹ ਜੀ ਹਾਂ ਹਾਂ, ਉਹ ਤਾਂ ਲਿਆ ਲਿਆ ਕੇ ਨਿਆਣਿਆਂ ਨੂੰ ਹੋਰ ਨੂੰ ਵੀ ਗੱਲ, ਅੱਜ ਤੁਹਾਨੂੰ ਸੂ ਸੂ ਹੁੰਦੀ ਦਿਖਾਵਾਂ, ਐਦਾਂ ਹੁੰਦੀ ਸੂ ਸੂ।
ਹਾਂ ਹਾਂ
ਡੱਕਾ ਜਿਹਾ ਵਿੱਚ ਫਸਾ ਕੇ ਹੀ ਚਲੇ ਗਿਆ, ਜਦ ਦੇਖਿਆ ਟਾਇਰ ਬੈਠਿਆ ਹੋਇਆ। ਅੱਛਾ, ਕਿੰਨੇ ਕੁ ਅੱਧ- ਉੱਥੇ ਤੱਕ ਜਿੱਥੇ ਤੱਕ ਖਾਲ ਉੱਥੇ ਤੱਕ ਕੱਢ ਦੇਣਾ ਸਿਆੜਾ ਨਾ।
ਹਾਂ, ਉਹਦੇ ਬਰਾਬਰ ਕੱਢ ਦੇ।
ਚਲ
ਗਾਸ ਤਾਂ ਪਰਾਂ ਵੀ ਮਾਰਦੇ ਉਹਨੂੰ, ਫਿਰ ਫਿਰ ਸੌਕਾ ਇਕੱਠੀ ਵੱਜੂ।
ਸਿਆੜ ਤਾਂ
ਦੋ ਗੇੜੇ ਉਧਰ ਵੱਜੀ ਕੇ ਗੇੜਾ ਹੋਰ ਲੱਗਣਾ ਉੱਥੇ ਇੱਕ
ਆਹੋ ਫਿਰ ਰਹਿ ਕੇ ਗਿਆ ਜਾਣੀ ਤੁਹਾਨੂੰ।
ਤੇਰੇ ਧੱਕੇ ਲੱਗ ਜਾਣਾ।
ਉਦੋਂ ਮੈਂ ਤੇਜ਼ ਮਾਰ ਦੂ ਗੱਲ ਤਾਂ ਇਹ ਸਿਆੜ ਤਾਂ ਵੱਜੇ ਵੀ ਚੱਲ।
ਉਹ ਕੱਢਣਾ, ਇੱਕ ਗੇੜੇ ਲੱਗਣਾ।
ਹਾਂ,
ਹੂੰ
ਸਾਰੇ ਦੂਰ ਕਰਕੇ ਲਾਮ ਜਾਦੇ ਖਿੱਚ ਲਏ ਨਾ, ਦੋ ਗੇੜੇ ਕਿੱਥੇ ਤਾਂ ਆ ਗਈ ਪਹੁੰਚ।
ਹੂੰ
ਦੋ ਗੇੜਿਆਂ ਇੱਕ ਇੱਕ ਆਹ ਇੱਕ ਹੋਰ ਆਉਣਾ ਤੇ ਚੱਲ ਬਰਾਬਰ ਹੈ।
ਬਸ।
ਚਲੋ ਕਰੋ ਫਿਰ ਕੰਮ ਤੁਸੀਂ ਵੀ ਆਪਣਾ।
ਚੱਲ ਵੇ ਕਾਕੇ,
ਸ਼ੁਭਰੀਤ ਓਏ, ਸਿਰ 'ਚ ਮਿੱਟੀ ਨਾ ਪਾ ਲਈ ਪੁੱਤ।
ਚੱਲ ਵੇ ਕਾਕੇ,
ਹੂੰ
ਕਿੱਥੇ ਨਹੀਂ।
ਉਹ ਕਾਕੇ ਚੱਲ ਬਈ।
ਹੂੰ।
ਨਹੀਂ ਬਈ, ਕਿਉਂ?
ਕਾਤੇ ਬਈ?
ਕਿੱਥੇ?
ਫਿਰ ਵਿੱਕੀ, ਤੂੰ ਡੌਲ ਦੇ ਪਿੱਛੇ ਢਾਉਂਦਾ ਜੇ, ਜਿੰਦਾ ਪਾਪਾ ਜੀ ਕਿਆ ਕਰੂੰਗੇ, ਜਾਂ ਤਾਂ ਪਾਪਾ ਜੀ ਨੂੰ ਮੂਹਰੇ ਨਿਕਲ ਜਾਣ ਦੇ।
कौन चीज़ है जी?
ਆਹੀ ਸਿਸਟਮ ਬਣਾਉਣਾ ਪੈਣਾ ਸਾਨੂੰ ਦਿਮਾਗ ਗੱਲ।
ये कौन चीज़ है जी?
ਹੈਂ, ਮੱਕੀ, ਮੱਕੀ ਹੈ ਇਹ ਮੱਕੀ।
ये ये चीज मक्का ही बोलते हैं।
हाँ, मकई।
जैसा बाल होता है बराबर।
हाँ, मकई बोलता है इसको, जो आटा होता है, मकई का आटा होता है ना।
मक्का ही बोलते हैं।
पर जन ये ये, ये जानवरों के लिए चारा बनाना है, भैंस के लिए इसका। इसको काट कर डाल देंगे भैंस को ही।
भैंस।
हाँ, ये बात है। ऊपर बैठना, चलो फिर ऊपर बैठिए, ओके।
ਕੇਰਤੀ ਜੀ ਸਾਰਾ ਕੁਝ ਕਰਕੇ ਹੁਣ ਲੱਗੇ ਮਾਰਨਾ ਜੀ। ਸੁਹਾਗਾ ਵੀ ਤਕਰੀਬਨ ਵੱਜੇ ਗਿਆ।
ਲਓ ਜੀ, ਸਾਡਾ ਕੰਮ ਹੈਗਾ ਜਿਹੜਾ ਨਿਬੜ ਗਿਆ ਹੁਣ, ਤੇ ਅਸੀਂ ਹੁਣ ਚੱਲਣਾ ਘਰ ਨੂੰ। ਹਾਂਜੀ ਸ਼ਿਵਰੇ, ਚੱਲੀਏ ਘਰ ਨੂੰ ਫਿਰ? ਹੈਂ, ਦੇਖ ਲੈ ਬਾਥਰੂਮ ਵੀ ਵਿੱਚੇ ਕਰ ਲੈ ਗੰਦੀ ਨੇ ਡੰਗਰ ਜੀ ਨੇ।
ਹਟੀ ਨਹੀਂ ਲਿਬੜ ਕੇ ਹਟੇ।
ਚੱਲ ਬਾਈ, ਆਪਾਂ ਸਕੂਟਰੀ 'ਤੇ ਚੱਲੂਗੇ, ਠੀਕ ਹੈ? ਚੱਲ ਚੱਲੀਏ ਫਿਰ, ਆ ਜਾ। ਬੋਲੋ ਵਾਹਿਗੁਰੂ।